ਕੁੜੀਆਂ ਕਹਿੰਦੀਆਂ ਤੁਸੀਂ ਕਿੱਥੋਂ? ਮੈਂ ਕਿਹਾ
ਆਵਾਜ਼ ਬਹੁਤ ਪਿਆਰੀ ਲੱਗ ਰਹੀ ਹੈ, और कुछ नहीं।
ਆਵਾਜ਼।
स्टाइल इतना अच्छा लगा कि वहाँ से वापस आए हैं।
ਉਹ ਅੱਛਾ।
ਸ਼ੁਕਰੀਆ।
ਤੁਸੀਂ ਨਹੀਂ ਪੰਜਾਬੀ ਬੋਲਦੇ ਇੱਧਰ?
बोलते हैं, बहुत ਪੰਜਾਬੀ बोलते हैं हम लोग।
ਅੱਛਾ, ਸਾਨੂੰ ਤੁਹਾਡੀ ਵਧੀਆ ਲੱਗਦੀ ਹੈ।
ਲਹਿੰਦੇ ਵਾਲੇ ਵੀਰਾਂ ਨੂੰ ਨਾ ਚੜ੍ਹਦੇ ਪੰਜਾਬੋਂ ਆਏ ਸਰਦਾਰ ਸਾਹਿਬ, ਉਹਨਾਂ ਨਾਲ ਫੋਟੋ ਖਿਚਾਉਣ ਦਾ ਬੜਾ ਸ਼ੌਕ ਆ।
ਹੋ ਗਈ ਹੈ? Thank you. ਠੀਕ ਹੈ ਜੀ, ਖੁਸ਼ ਹੋ? ਚਲ ਠੀਕ। ਆਹ ਰਿਕਸ਼ੇ ਵਾਲੇ ਨੇ ਵੀ ਧੱਕੇ ਨਾਲ ਬੰਦੇ ਬਿਠਾਏ ਪਏ ਆ, ਆਪਦੇ ਪਿੱਛੇ ਇੱਕ ਬਿਠਾਇਆ ਵਾ। ਧੱਕਾ ਕੀਤਾ ਪਿਆ ਤੂੰ ਬਾਹਲਾ। ਆਹ ਜਿਹੜੇ ਮਟਕੇ ਹੁੰਦੇ ਆ, ਇਹ ਕਾਹਦੇ ਲਈ ਵਰਤਦੇ ਹੋ ਤੁਸੀਂ?
ਪੈਕਿੰਗ ਵਾਸਤੇ।
ਅੱਛਾ, ਘਰੇ ਜਦੋਂ ਕਿਸੇ ਨੇ ਲੈ ਕੇ ਜਾਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ, ਠੀਕ ਹੋ? ਹੋਰ ਜਵਾਨ ਕਿਵੇਂ ਆ? ਠੀਕ ਹੈ, ਵਧੀਆ। ਕਿੱਥੋਂ ਦੇ ਰਹਿਣ ਵਾਲੇ ਹੋ ਭਾਜੀ? Kasur ਦੇ ਹੀ ਰਹਿਣ ਵਾਲੇ ਹੋ, ਸ਼ੁਰੂ ਤੋਂ ਇੱਥੇ ਹੀ ਰਹਿ ਰਹੇ? ਸਤਿ ਸ਼੍ਰੀ ਅਕਾਲ ਜੀ, ਲਹਿੰਦੇ ਪੰਜਾਬ ਦੇ ਮਸ਼ਹੂਰ ਸ਼ਹਿਰ Kasur ਤੋਂ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਪਿਛਲੀ ਵੀਡੀਓ 'ਚ ਤੁਸੀਂ ਵੇਖਿਆ ਕਿ ਅਸੀਂ ਲਾਹੌਰ ਤੋਂ Kasur ਨੂੰ ਆ ਰਹੇ ਸੀ ਤੇ ਰਸਤੇ ਦੇ ਵਿੱਚ ਕਾਦੀਵਿੰਡ ਪਿੰਡ ਰੁਕੇ, ਸੋਹਣ ਸਿੰਘ ਸੀਤਲ ਹੋਣਾਂ ਦੇ ਘਰ ਜਾ ਕੇ ਆਏ ਆ, ਫਿਰ ਗੁਰਦੁਆਰਾ ਝਾੜੀ ਸਾਹਿਬ ਜਾ ਕੇ ਆਏ ਆ ਤੇ ਉਸ ਤੋਂ ਫਿਰ ਇਹ ਅਗਲੀ ਵੀਡੀਓ ਆ, ਨਾਲ ਹੀ Kasur ਸੀਗਾ। Kasur ਦੇ ਅੰਦਰ ਅਸੀਂ ਆ ਗਏ ਆ ਸ਼ਹਿਰ ਦੇ ਤੇ ਰਾਣਾ ਭਾਜੀ ਨੇ ਸਾਡੇ ਨਾਲ। ਤੇ ਸਤਿ ਸ਼੍ਰੀ ਅਕਾਲ ਜੀ। ਮਨਪ੍ਰੀਤ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਤੇ ਅਮਾਰ ਵੀਰ ਬੈਠਾ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਅਸਲਾਮ ਅਲੈਕੁਮ ਸਾਰਿਆਂ ਨੂੰ।
ਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ। ਤੇ ਅਮਾਰ ਨੇ ਪਿਛਲੀ ਵੀਡੀਓ 'ਚ ਸਾਡਾ ਚੰਗਾ ਸਹਿਯੋਗ ਦਿੱਤਾ ਕਿ ਗੁਰਦੁਆਰਾ ਸਾਹਿਬ 'ਚ ਜਿਹੜਾ ਅਸੀਂ ਸ਼ੂਟ ਕੀਤਾ, ਉਹ ਕੈਮਰਾ ਫਿਰ ਇਹਨੇ ਹੀ ਹੈਂਡਲ ਕੀਤਾ। ਤੇ ਆਹ ਦੇਖੋ ਵੀ Kasur ਸ਼ਹਿਰ। ਇਹ ਭਾਜੀ ਕਸੂਰੀ ਜਿਹੜੀਆਂ ਜੁੱਤੀਆਂ ਖੁੱਸੇ ਆ, ਉਹਨਾਂ ਲਈ ਮਸ਼ਹੂਰ ਆ, ਇੱਕ ਅੰਦਰਸਿਆਂ ਲਈ ਮਸ਼ਹੂਰ ਆ।
ਜੀ।
ਇਹ ਤੋਂ ਇਲਾਵਾ ਹੋਰ ਵੀ ਕੋਈ ਚੀਜ਼ ਹੈਗੀ ਆ ਜਾਂ ਇਹੀ ਹੈ?
ਫਲੂਦਾ ਜਿਹਾ।
ਫਲੂਦਾ, ਹਾਂ, ਤਿੰਨ ਚੀਜ਼ਾਂ ਹੋ ਗਈਆਂ।
ਪਿਛਲੀ ਵਾਰ ਜਦੋਂ ਅਸੀਂ ਆਏ ਸੀ
ਖੁੱਸੇ ਵੀ ਹਨ ਮਸ਼ਹੂਰ, ਜੁੱਤੀਆਂ।
ਜੀ।
ਜੁੱਤੀ ਕਸੂਰੀ।
ਲੇਕਿਨ ਹੁਣ ਦਾ ਪਤਾ ਨਹੀਂ ਜੀ ਕਸੂਰੀ ਜੁੱਤੀ ਉਹ ਅੱਛੀ ਮਿਲੇ ਜਾਂ ਨਾ ਮਿਲੇ।
ਮੈਂ ਸੱਚ ਦੱਸਾਂ ਤਾਂ ਪਿਛਲੀ ਵਾਰ ਅਸੀਂ ਇੱਕ ਦੁਕਾਨ ਤੇ ਗਏ ਸੀਗੇ।
ਜੀ ਜੀ।
ਪਰ ਕੋਈ ਮਨਪ੍ਰੀਤ ਨੂੰ ਬਾਹਲੀਆਂ ਜਚੀਆਂ ਨਹੀਂ ਸੀਗੀਆਂ ਉਹ, ਚੰਗੀਆਂ ਨਹੀਂ ਮਤਲਬ ਲੱਗੀਆਂ ਸਾਨੂੰ। ਜਿੱਦਾਂ ਦਾ ਅਸੀਂ ਸੁਣਿਆ ਸੀ ਉਦਾਂ ਦਾ ਮਤਲਬ ਉਹ ਚੀਜ਼ ਨਿਕਲੀ ਨਹੀਂ ਵੀ ਇਦਾਂ ਦਾ ਉਹ। ਫਿਰ ਅਸੀਂ ਸਿਰਫ ਅੰਦਰਸੇ ਤੇ ਉਹ ਫਲੂਦਾ ਛਕ ਕੇ ਚਲੇ ਗਏ ਸੀ।
ਉਹੀ ਮੈਂ ਦੱਸ ਰਹੀ ਸੀ, ਪਿਛਲੀ ਵਾਰ ਜਿਹਨਾਂ ਦੀ ਦੁਕਾਨ ਤੇ ਆਪਾਂ ਗਏ ਸੀ, ਤੇ ਉਹਨਾਂ ਨੇ ਆਪਾਂ ਨੂੰ ਫ੍ਰੀ ਕਰਵਾਇਆ ਸੀਗਾ।
ਹਾਂ,
ਤੇ ਉਹਨਾਂ ਨੇ ਬੜਾ ਪਿਆਰ ਦਿੱਤਾ ਸੀ ਕਿ ਕਹਿੰਦੇ ਅਸੀਂ ਸਰਦਾਰਾਂ ਨੂੰ ਬਹੁਤ ਪਸੰਦ ਕਰਦੇ ਹਾਂ।
ਬਿਲਕੁਲ।
ਤੇ ਤੁਸੀਂ ਸਾਡੇ ਮਹਿਮਾਨ ਹੋ ਤੇ ਅਸੀਂ ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ।
ਜੀ।
ਉਹ ਇੱਥੇ ਹੀ ਸਾਡੇ ਨਾਲ ਹੋਇਆ ਸੀਗਾ Kasur ਦੇ ਵਿੱਚ ਹੀ।
ਹਾਂਜੀ।
ਤੇ ਜਿੱਦਾਂ ਗਾਣਿਆਂ ਦੇ ਵਿੱਚ ਤਾਂ ਜ਼ਿਕਰ ਹੈਗਾ ਕਿ ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਓ ਰੱਬਾ ਵੇ ਸਾਨੂੰ ਤੁਰਨਾ ਪਿਆ।
ਤੁਰਨਾ।
ਮਸ਼ਹੂਰ ਹੈ ਇਸ ਲਈ Kasur ਦੀ ਜੁੱਤੀ। ਸ਼ਾਇਦ ਉਹਨਾਂ ਵੇਲਿਆਂ 'ਚ ਹੁੰਦੀ ਹੋਏਗੀ, ਹੁਣ ਵੀ ਹੋਣਗੀਆਂ ਸ਼ਾਇਦ, ਆਪਾਂ ਨੂੰ ਦੁਕਾਨ ਨਾ ਪਤਾ ਹੋਵੇ।
ਦੁਕਾਨ ਆਪਾਂ ਉੱਦਾਂ ਜੀ।
ਇਹ ਹੋ ਸਕਦਾ ਆ। ਪਰ ਕੋਈ ਨਾ, ਆਪਾਂ ਲਾਹੌਰੋਂ ਲੈ ਲਾਂਗੇ।
ਹਾਂ।
ਹੈ ਤੇ ਲਹਿੰਦੇ ਪੰਜਾਬ ਦੀ ਨਾ, ਇੱਥੋਂ ਲੈ ਜਾਂਗੇ ਲਹਿੰਦੇ ਪੰਜਾਬ ਦੀ।
ਲਾਹੌਰੋਂ ਵੈਸੇ ਵੀ ਵਕਾਸ ਬਾਈ ਹੋਣਾਂ ਦੀਆਂ ਦੁਕਾਨਾਂ ਲੱਭੀਆਂ ਪਈਆਂ ਜਿਹੜੀਆਂ ਵਧੀਆ ਹੈਗੀਆਂ।
ਜੁੱਤੀ ਬੜੀ ਅੱਛੀ ਮਿਲ ਜਾਂਦੀ ਹੈ।
ਹਾਂਜੀ।
ਅਸੀਂ ਗਏ ਸੀ ਆਪਾਂ ਉਦਣ ਇੱਕ ਦਿਨ ਉਹਨਾਂ ਨਾਲ ਤੇ ਪਰ ਉਹ ਜੁੱਤੀਆਂ ਵਾਲੀ ਦੁਕਾਨ ਤੇ ਵੈਸੇ ਲੰਘ ਕੇ ਆ ਗਏ ਸੀ ਉੱਥੋਂ, ਕਿਸੇ ਹੋਰ ਕੰਮ ਗਏ ਸੀ ਅੱਗੇ।
ਜਾਣ ਵੇਲੇ, ਜਾਣ ਤੋਂ ਪਹਿਲਾਂ ਲੈ ਲਾਂਗੇ।
ਉਹ ਸਮਾਨ ਸਾਰਾ ਫਿਰ ਐਂਡਲੇ ਵੇਲਿਆਂ ਦਾ ਹੈ।
ਆਪਾਂ ਪਹੁੰਚ ਗਏ ਦਰਬਾਰ ਦੇ ਲਾਗੇ। ਆਹ ਦਰਬਾਰ ਹੈ ਕਿ ਨਹੀਂ?
ਨਹੀਂ ਜੀ।
ਹੋਰ ਆ। ਇਹ ਦਰਬਾਰ ਨਹੀਂ ਹੈ ਵੈਸੇ, ਮਸੀਤ ਆ। ਤੇ ਆ ਹੁਣ ਸਾਹਮਣੇ ਆ ਜਿਹੜੀ ਸੜਕ ਜਾ ਰਹੀ ਹੈ, ਇਹ ਜਾ ਰਹੀ ਹੈ Baba bulleh shah ਜੀ ਦੀ ਮਜ਼ਾਰ ਨੂੰ। ਤੇ ਕਾਫੀ ਰਸ਼ ਲੱਗ ਰਿਹਾ ਅੱਜ ਇੱਧਰ ਨੂੰ। ਸਲੋ ਸਲੋ ਮੂਵ ਹੋ ਰਿਹਾ ਟ੍ਰੈਫਿਕ। ਆਲੇ ਦੁਆਲੇ ਦੁਕਾਨਾਂ ਪੰਸਾਰੀ ਦੀਆਂ ਲੱਗ ਰਹੀਆਂ।
ਮਿਕਸ ਜਿਹੀਆਂ ਹੀ ਆ।
ਹਾਂ।
ਹਾਂ ਜੀ, ਮੇਨ ਬਾਜ਼ਾਰ ਹੈ ਨਾ।
ਹਾਂਜੀ।
ਸਾਰੀਆਂ ਚੀਜ਼ਾਂ ਦੀਆਂ ਹੈਗੀਆਂ ਆ।
ਇਲੈਕਟ੍ਰੋਨਿਕ ਵੀ ਵਿੱਚ ਹੀ ਆ ਤੇ ਆ ਕੋਈ ਛੋਟੀਆਂ ਮੋਟੀਆਂ ਸੁਗਾਤਾਂ ਵਾਲੀ ਦੁਕਾਨ ਵੀ ਇਦਾਂ ਹੀ ਹੈ, ਵਿੱਚ ਹੀ ਸਾਰਾ ਕੁਝ ਹੈ। ਜ਼ਿਆਦਾ ਇਲੈਕਟ੍ਰੋਨਿਕ ਦੀਆਂ ਵੈਸੇ ਇਕੱਠੀਆਂ ਹੋਈਆਂ।
ਤੇ ਆਪਾਂ ਨਾਲ ਹੀ ਇਹ ਵੀ ਦੱਸ ਦਿੰਦੇ ਆ ਕਿ Kasur ਦੇ ਪਰਲੇ ਪਾਸੇ, ਯਾਨੀ ਇੰਡੀਆ ਵਾਲੇ ਪਾਸੇ ਸ਼ਹਿਰ ਲੱਗਦਾ ਹੈ ਖੇਮਕਰਨ।
ਜੀ, ਬਾਰਡਰ ਦੇ ਪਰਲੇ ਪਾਸੇ ਖੇਮਕਰਨ ਏਰੀਆ ਤੇ ਹਾਂਜੀ, Kasur ਸ਼ਹਿਰ ਪਹੁੰਚ ਕੇ ਅਸੀਂ ਗੱਡੀ ਇੱਥੇ ਪਾਰਕ ਕਰਤੀ ਆ ਤੇ ਹੁਣ ਦਰਬਾਰ ਵੱਲ ਨੂੰ ਚੱਲੇ ਆ, ਕਿਉਂਕਿ ਬਾਜ਼ਾਰ ਦੇ ਵਿੱਚ ਨਾ ਰਸ਼ ਬੜਾ, ਟ੍ਰੈਫਿਕ ਚੰਗਾ ਲੱਗਾ, ਤਾਂ ਕਰਕੇ ਇੱਧਰ ਅਸੀਂ ਰੇਲਵੇ ਸਟੇਸ਼ਨ ਦੇ ਲਾਗੇ ਅੱਜ ਲਾਈ ਆ ਗੱਡੀ।
ਬਹੁਤ ਲਾਗੇ ਆ।
ਆ ਇੱਧਰ ਰੇਲਵੇ ਸਟੇਸ਼ਨ ਆ, ਮੋਹਰਿਓਂ ਚੱਲ ਕੇ ਵਿਖਾਉਣਾ, ਪੁਰਾਣੀ ਇਮਾਰਤ ਹੀ ਹੈ ਇਹ। ਇੱਧਰ ਸਾਹਮਣੇ ਆ ਗਿਆ ਰੇਲਵੇ ਸਟੇਸ਼ਨ। ਇਹ ਵੰਡ ਤੋਂ ਪਹਿਲਾਂ ਦੀ ਇਮਾਰਤ ਲੱਗ ਰਹੀ ਹੈ ਦੇਖਣ ਨੂੰ, ਬਹੁਤ ਪੁਰਾਣੀ ਹੈ। ਤੇ ਰਾਣਾ ਸਾਹਿਬ ਇੱਧਰ ਰਿਸ਼ਕੇ ਵਾਲੇ ਨਾਲ ਗੱਲ ਕਰ ਰਹੇ, ਰਿਸ਼ਕੇ ਵਾਲੇ ਨਾਲ। ਕੀ ਕਹਿੰਦਾ ਰਿਸ਼ਕੇ ਵਾਲਾ?
ਜਾ ਯਾਰ, ਆ ਜਾਣਾ ਮਗਰੋਂ।
ਭਰਿਆ ਪਿਆ ਭਾਈ। ਓਏ ਅਸੀਂ ਬਹਿ ਨਹੀਂ ਹੋਣਾ, ਚਾਰ ਜਣੇ ਆ।
ਐਡੇ ਐਡੇ ਮੋਟੇ ਯਾਰ ਬੰਦੇ ਆ।
ਲਾਹ ਦੇ ਬੀਬੀਆਂ ਨੂੰ। ਤੇ ਇੱਧਰ ਫਰੈਂਚ ਫਰਾਈਜ਼ ਦੀ ਰੇਹੜੀ ਹੈ। ਆ ਦੇਖੋ, ਤਲ ਰਹੇ ਆ ਆਲੂ ਦੇ ਪਕੌੜੇ। ਆ ਰਿਹਾ?
ਹਾਂਜੀ।
ਖਾਲੀ ਨਹੀਂ ਆ ਰਿਹਾ ਪਰ ਕੋਈ।
ਭਾਈ, ਬਹੁਤ ਖਾਲੀ ਹੈ ਵੀ।
ਖਾਲੀ ਹੈ ਇਹ?
ਆਓ ਜੀ, ਪਿੱਛੇ ਬੈਠ।
ਆ ਗਏ।
ਲੋ ਵੀ, ਇਹ ਰਿਸ਼ਕੇ ਤੇ ਬਹਿ ਗਏ ਆਪਾਂ। ਬਹਿ ਜਾ, ਆ ਜਾ, ਆ ਜਾ, ਆ ਜਾ। ਲੋ ਵੀ, ਅਸੀਂ ਬਹਿ ਗਏ ਤਿੰਨੇ ਜਾਣੇ। ਰਾਣਾ ਸਾਹਿਬ ਨੂੰ ਮੋਹਰੇ ਬਹਾ ਤਾ ਈ ਉਹ। ਸੋ
ਲਹਿੰਦੇ ਪੰਜਾਬ ਵਾਲੇ ਰਿਕਸ਼ੇ ਵੀ ਝੂਟ ਲਈਏ।
ਹਾਂ, ਬਾਜ਼ਾਰ ਤੋਂ ਹੁੰਦਿਆਂ ਹੋਇਆਂ ਤੇ ਆਪਾਂ ਗਾਂਹ ਜਾਣਾ ਹੈ। ਪਿਛਲੀ ਵਾਰ ਅਸੀਂ ਨਾ ਦਰਬਾਰ ਦੇ ਅੰਦਰ ਹੀ ਗੱਡੀ ਲੈ ਗਏ ਸੀ, ਉਹ ਗੇਟ ਦੂਸਰੇ ਪਾਸੇ ਵਾਲਾ ਆ, ਪਰ ਐਤਕੀ ਕਹਿੰਦੇ ਵੀ ਉਧਰ ਕੋਈ ਕੰਮ ਚੱਲ ਰਿਹਾ, ਤਾਂ ਕਰਕੇ ਉਧਰਲੇ ਪਾਸਿਓਂ ਬੰਦ ਕੀਤਾ ਹੋਇਆ। ਪਹੁੰਚ ਗਏ ਜੀ ਆਪਾਂ ਦਰਬਾਰ ਦੇ ਬਾਹਰ। ਤੇ ਆਹ ਵਾਲੇ ਜਿਹੜੇ ਆਟੋ ਜਿਹੇ ਨੇ ਨਾ, ਇਹ ਆਪ ਬਣਾਉਂਦੇ ਆ ਇਹ, ਕਿਉਂਕਿ ਪਹਿਲਾਂ ਤਾਂ ਹੋਂਡਾ ਦਾ ਮੋਟਰਸਾਈਕਲ ਹੀ ਆਉਂਦਾ। ਇਹ 125 ਹੈ।
ਅੱਛਾ, ਇਹ ਹੋਰ ਮਾਡਲ ਹੈ ਨਾ। ਆਉਣੇ ਆ ਬਾਅਦ ਚ।
ਤੁਹਾਨੂੰ ਤੁਸੀਂ ਅੱਗੇ ਐਡੀ ਦੂਰ ਘੁਲਾ ਦਿੱਤਾ, ਅੱਗੇ ਫੇਰ ਆਉਣਾ ਪਿਆ।
ਆ ਜਾਓ ਜੀ।
ਤੁਸੀਂ ਇੱਧਰੋਂ ਇੰਟਰ ਹੋਣਾ ਹੈ ਭੈਣ ਜੀ, ਤੁਸੀਂ ਉੱਧਰੋਂ
ਇੱਧਰ। ਅੱਛਾ, ਉੱਧਰ।
ਦਰਬਾਰ ਦੇ ਬਾਹਰ ਨਾ ਇਹਨਾਂ ਨੇ ਇਦਾਂ ਬੈਰੀਕੇਡਿੰਗ ਕੀਤੀ ਹੋਈ ਹੈ। ਤੇ ਅੰਦਰ ਆ ਗਏ ਤੇ ਦੇਖੋ, ਇੱਥੇ ਵੀ ਫਨਕਾਰ ਲੱਗੇ ਪਏ ਆ। ਪਹਿਲਾਂ ਦਰਬਾਰ ਵੱਲ ਜਾਈਏ ਆਪਾਂ। ਦਰਬਾਰ ਤੇ ਵੀ ਕਵਾਲ ਲੱਗੇ ਹੁੰਦੇ, ਪਿਛਲੀ ਵਾਰ ਲੱਗੇ ਸੀ, ਇਸ ਵਾਰ ਦਾ ਪਤਾ ਨਹੀਂ ਵੀ ਉੱਥੇ ਗਾ ਰਹੇ ਹੋਣਗੇ ਕਿ ਨਹੀਂ। ਤੇ ਆਹ ਤਕੜੀ ਦੀਵਾਰ ਸੀਗੀ ਇੱਥੇ, ਕਿਉਂਕਿ ਇੱਧਰਲੇ ਪਾਸੇ ਮਸੀਤ ਆ, ਪਰ ਹੁਣ ਜਿਵੇਂ ਦੱਸਿਆ ਵੀ ਇੱਥੇ ਕੋਈ ਕੰਮ ਚੱਲ ਰਿਹਾ ਕਹਿੰਦੇ। ਪਿਛਲੀ ਵਾਰ ਅਸੀਂ ਇੱਧਰੋਂ ਮੋਹਰਲੇ ਪਾਸਿਓਂ ਆਏ ਸੀ, ਇੱਧਰ ਦਰਵਾਜ਼ਾ ਸੀਗਾ, ਤੇ ਐਤਕੀ ਇੱਧਰੋਂ ਪੱਟ ਪਟਈਆ ਕੀਤਾ ਪਿਆ।
ਆਜੋ ਆਜੋ।
ਧੰਨਵਾਦ।
ਵਾਹਿਗੁਰੂ ਜੀ।
ਇੱਧਰ ਜੋੜੇ ਲਾਹ ਕੇ ਤਾਂ ਆਪਾਂ ਆ ਗਏ ਅੰਦਰ ਦਰਬਾਰ ਤੇ, ਸਾਹਮਣੇ ਦਰਬਾਰ ਹੈ। ਤੇ ਆ ਜਾਓ।
ਲਹਿੰਦੇ ਵਾਲੇ ਵੀਰਾਂ ਨੂੰ ਨਾ ਚੜ੍ਹਦੇ ਪੰਜਾਬੋਂ ਆਏ ਸਰਦਾਰ ਸਾਹਿਬ, ਉਹਨਾਂ ਨਾਲ ਫੋਟੋ ਖਿਚਾਉਣ ਦਾ ਬੜਾ ਸ਼ੌਕ ਆ।
ਹੋ ਗਈ ਹੈ।
ਤੇ ਹੱਲੇ ਅਸੀਂ ਇੱਧਰ ਅੰਦਰ ਆਏ ਸੀਗੇ ਤੇ ਨਾਲ ਹੀ ਇਹ ਭਾਈ ਸਾਹਿਬ ਆ ਗਏ, ਕਹਿੰਦੇ ਫੋਟੋ ਖਿਚਾਉਣੀ ਆ।
Thank you. ਠੀਕ ਹੈ ਜੀ, ਖੁਸ਼ ਹੋ? ਚਲੋ ਠੀਕ ਹੈ।
ਭਾਜੀ, ਪਹਿਲੋਂ ਕਰ ਲਓ ਆਪਣਾ ਕੰਮ, ਫਿਰ ਫੋਟੋ।
ਹਾਂਜੀ।
ਚਲੋ।
ਚਲੋ ਜੀ। ਕਾਫੀ ਰੌਣਕ ਹੈ, ਸੰਗਤ ਹੈਗੀ ਅੱਜ। ਇੱਧਰ ਬਾਬਾ ਜੀ ਦਾ ਸਮਾਨ ਪਿਆ, ਇਹ 'ਚ ਉਹਨਾਂ ਦੀਆਂ ਨਿਸ਼ਾਨੀਆਂ ਨੇ।
ਜਿਹੜੀਆਂ ਉਹ ਪਹਿਨਦੇ ਸੀਗੇ।
ਹਾਂ।
ਜਿਹੜਾ ਉਹਨਾਂ ਦਾ ਸਾਜ਼ ਸੀਗਾ, ਉਹ ਵੀ ਇੱਥੇ ਹੀ ਪਿਆ ਹੈ।
ਸਿਤਾਰ ਹੈ।
ਆਹ ਜਿਹੜਾ ਉੱਪਰ ਲੈਂਦੇ ਹੋਣਗੇ ਨਾ।
ਜੀ। ਆਹ ਕੀ ਲਿਖਿਆ ਭਾਜੀ ਸ਼ਾਹਮੁਖੀ 'ਚ?
ਇਹਨਾਂ ਦਾ ਹੀ ਉਹ।
ਸਿਤਾਰ ਲਿਖਿਆ ਕੀ?
ਹਾਂ, ਸਿਤਾਰ ਤੇ
ਉਹ ਕੁੱਲਾ, ਕੁੱਲਾ ਹੋਣਾ ਉਹ ਜਿਹੜਾ
ਸਿਰ ਤੇ ਜਿਹੜਾ
ਸਿਰ ਤੇ ਜਿਹੜਾ ਲੈਂਦੇ ਸੀਗੇ।
ਹਾਂਜੀ, ਉਹ ਪਰਲੇ ਪਾਸੇ।
ਵਾਹਿਗੁਰੂ ਜੀ। ਇੱਧਰਲੇ ਪਾਸੇ ਮੇਨ ਦਰਬਾਰ ਹਾਂਜੀ।
ਆਹ ਦਰਬਾਰ ਦਾ ਵੀ ਕੰਮ ਚੱਲ ਰਿਹਾ। ਚਲੋ ਜੀ।
ਵਾਹਿਗੁਰੂ ਜੀ।
ਅਸੀਂ ਦਰਬਾਰ ਦੇ ਅੰਦਰੋਂ ਹੋ ਕੇ ਆਏ ਸੀ ਤੇ ਵੀਰ ਹੋਣੀ ਫੇਰ ਆ ਗਏ, ਕਹਿੰਦੇ ਫੋਟੋ ਖਿਚਵਾਣੀ ਆ। ਬਹੁਤ ਚਾਅ ਕਰਦੇ ਨੇ।
ਇੱਕ ਵੀਡੀਓ ਬਣਾ ਦੇ, ਵੀਡੀਓ ਬਣਾ।
ਅੱਛਾ, ਇਹਨਾਂ ਰੀਲ ਵੀ ਬਣਾਉਣੀ ਆ।
ਹੁਣ ਕਹਿੰਦੇ ਵੀਡੀਓ ਵੀ ਬਣਾ ਦਿਓ।
ਕਿੱਥੋਂ ਤੇਰਾ ਹੋਣਾ ਈ?
ਬਣਾ ਦਿਓ ਭਾਜੀ।
ਹੋਰ ਕਿੱਥੋਂ ਆਏ ਹੋ?
ਅਸੀਂ ਵਿਹਾੜੀ।
ਇਹ ਕਿੱਥੇ? ਮੁਲਤਾਨ। ਠੀਕ ਹੈ।
ਦੂਰੋਂ ਆਏ ਆ ਨਾ।
ਵਧੀਆ। ਅਸੀਂ ਜਲੰਧਰ। ਸ਼ੁਕਰੀਆ, ਸ਼ੁਕਰੀਆ।
ਦਰਖਤ ਦੇ ਨਾਲ, ਹੈ ਨਾ?
ਬਣਾ ਲੈਂਦੇ। ਪਿਛਲੀ ਵਾਰ ਨਾ ਉਹ ਸਾਹਮਣੇ ਉੱਧਰ ਇੱਥੇ ਕਵਾਲ ਬੈਠੇ ਸੀ, ਇੱਥੇ ਕੁ, ਹੈ ਨਾ?
ਹਾਂਜੀ।
ਹਾਂ।
ਇੱਥੇ।
ਇਸ ਕਰਕੇ ਅੰਦਰ ਕਵਾਲ ਨਹੀਂ ਹੈਗੇ। ਇੱਥੇ ਵਾਜੇ ਦੇ ਨਾਲ ਬੜਾ ਸੋਹਣਾ ਮਾਹੌਲ ਬਣਾਇਆ ਪਿਆ ਸੀ ਉਹਨਾਂ ਨੇ, ਤਬਲਾ ਸੀਗਾ।
ਸਾਹਮਣੇ ਦੇਖੋ ਨਾ, ਕੰਮ ਹੋਣ।
ਹਾਂਜੀ ਹਾਂਜੀ, ਕੰਮ ਹੋਣ ਡਿਆ।
ਕੰਮ ਦੀ ਵਜ੍ਹਾ ਤੋਂ ਆ।
ਸਾਰੀ ਰੈਨੋਵੇਸ਼ਨ ਚੱਲ ਰਹੀ ਆ ਹੁਣ।
ਇਹ ਕੀ ਹੈ?
ਇਹ ਚਾਦਰ ਮੈਨੂੰ ਲੱਗਦਾ ਉਗਰਾਹੀ ਕਰਦੇ ਹੋਣੇ ਕੋਈ। ਚਲੋ ਜੀ, ਬਿਸਮਿੱਲਾ। ਆਹ ਕੁੜੀਆਂ ਕਹਿੰਦੀਆਂ ਵੀ ਮਨਪ੍ਰੀਤ ਨਾਲ ਫੋਟੋ ਖਿੱਚਣੀ ਹੈ, ਮੈਨੂੰ ਵੀ ਆਵਾਜ਼ ਮਾਰ ਲਈ ਹੈ, ਤੁਸੀਂ ਵੀ ਆ ਜਾਓ ਕਹਿੰਦੀ। ਮੈਂ ਸੈਂਟਰ 'ਚ ਆ ਜਾਵਾਂ ਨਾ?
ਇੱਥੇ ਆ ਜਾਓ। ਇੱਥੇ ਆ ਜਾਓ ਫਿਰ ਹੁਣ।
ਆ ਜਾਓ ਭੈਣ।
ਚਲੋ।
ਹਾਂਜੀ, ਰਾਣਾ ਸਾਹਿਬ ਖਿੱਚ ਦਿਓ ਜੀ।
ਹੋ ਗਈ?
ਹੋ ਗਈ ਜੀ। ਅੱਛਾ, ਉਹ ਦੂਸਰੇ ਤਰ੍ਹਾਂ ਵੀ ਕਰ ਦਿਓ।
ਸ਼ੁਕਰੀਆ।
ਕੀ ਆਂਦੀਆਂ ਕੁੜੀਆਂ?
ਕੁੜੀਆਂ ਕਹਿੰਦੀਆਂ ਤੁਸੀਂ ਕਿੱਥੋਂ? ਮੈਂ ਕਿਹਾ
ਆਵਾਜ਼ ਬਹੁਤ ਪਿਆਰੀ ਲੱਗ ਰਹੀ ਹੈ, और कुछ नहीं।
ਆਵਾਜ਼।
स्टाइਲ इतना अच्छा लगा कि वहाँ से वापस आए।
ਉਹ ਅੱਛਾ।
ਸ਼ੁਕਰੀਆ।
ਤੁਸੀਂ ਨਹੀਂ ਪੰਜਾਬੀ ਬੋਲਦੇ ਇੱਧਰ?
बोलते हैं, ਪੰਜਾਬੀ बोलते हैं हम लोग।
ਸਾਨੂੰ ਤੁਹਾਡੀ ਵਧੀਆ ਲੱਗਦੀ ਹੈ।
ਸਾਨੂੰ ਤੁਹਾਡੀ ਵਧੀਆ ਲੱਗਦੀ ਹੈ। ਸਾਨੂੰ ਲੱਗਦੀ ਹੈ।
ਕਿਉਂਕਿ ਇੱਕੋ ਜਿਹੀ ਹੈ, ਤਾਂ ਹੀ ਕਰਕੇ ਸਾਨੂੰ ਤੁਹਾਡੀ ਤੇ ਤੁਹਾਨੂੰ ਸਾਡੀ ਬੋਲੀ ਵਧੀਆ ਲੱਗਦੀ ਹੈ।
ਉਹ ਚੱਕਰ ਇਹ ਆ ਵੀ ਥੋੜਾ ਜਿਹਾ ਲਹਿਜੇ ਦਾ ਫਰਕ ਆ ਨਾ, ਤੁਸੀਂ ਥੋੜਾ ਜਿਹਾ ਹੋਰ ਤਰ੍ਹਾਂ ਬੋਲਦੇ ਹੋ, ਅਸੀਂ ਥੋੜਾ ਜਿਹਾ ਹੋਰ ਤਰ੍ਹਾਂ।
ਉਰਦੂ ਮਿਕਸ ਹੋ ਜਾਂਦੀ।
ਹਾਂਜੀ ਹਾਂਜੀ, ਸਾਡੀ ਪੂਰੀ ਪੰਜਾਬੀ ਹੈ, ਅਸੀਂ ਹਿੰਦੀ ਘੱਟ ਬੋਲਦੇ ਹਾਂ।
ਸਿਰਫ ਸਾਨੂੰ ਟੱਪਿਆਂ ਤੇ ਯਾਦ ਹੈ।
ਅੱਛਾ।
ਠੀਕ ਹੈ, ਠੀਕ ਹੈ।
ਸਹੀ ਹੈ।
ਸਹੀ ਹੈ।
ਇੱਥੋਂ ਦੇ ਹੀ ਹੋ ਤੁਸੀਂ?
ਹਾਂਜੀ।
Kasur ਦੇ ਠੀਕ ਹੈ।
ਦੇ ਹੀ ਹੈ ਨਾ? ਠੀਕ। ਸਹੀ ਹੈ ਜੀ।
ਚਲੋ, ਸਹੀ ਹੈ।
ਸਤਿ ਸ਼੍ਰੀ ਅਕਾਲ ਜੀ, ਚੰਗਾ ਲੱਗਾ ਮਿਲ ਕੇ। ਅੱਜ ਦਰਬਾਰ ਦੇ ਬਾਹਰ ਲੱਗੇ ਪਏ ਨੇ ਕਵਾਲ ਗਾਉਣ।
ਇਹ ਦਿਲ ਚ ਵਗਾਉਂਦੇ ਆ ਦਿਲ ਦੀ ਤਬਲੀ ਵਾਲੇ।
ਸਾਹਿਬਾ, ਦਰਦ ਮੰਦਾਂ ਦੇ ਦਰਦੀ
ਦੇ ਦਿਓ ਉਹਨਾਂ ਨੂੰ।
ਮੈਂ ਫੜ 200 ਰੱਖਾਂ।
ਆਹ ਫੜੋ।
ਦਰਦ ਮੰਦਾਂ ਦੇ ਦਰਦੀ ਕਮਲੀ ਵਾਲਿਆ ਸਾਹਿਬਾ, ਇਹ ਦਰਦ ਮੰਦਾਂ ਦੇ ਦਰਦੀ ਕਮਲੀ ਵਾਲਿਆ ਸਾਹਿਬਾ। ਓ ਮਰ ਚੱਲਿਆ ਮੈਂ ਰੋ ਰੋ ਕੇ ਤੇਰੇ ਹਿਜਰ ਚ ਮਹਿਬੂਬਾ, ਮਰ ਚੱਲਿਆ ਮੈਂ ਰੋ ਰੋ ਕੇ ਤੇਰੇ ਹਿਜਰ ਚ ਮਹਿਬੂਬਾ, ਬੇਚੈਨ ਨਿਗਾਹਾਂ ਨੂੰ, ਬੇਚੈਨ ਨਿਗਾਹਾਂ ਨੂੰ ਦੀਦਾਰ ਕਰਾ ਦੇਣਾ।
ਚਲੀਏ, ਚਲੋ ਜੀ।
ਝਾੜੂ ਵਾਲਿਆਂ ਨੂੰ
ਆਹ ਦੇ ਦੇ ਫਿਰ ਮੈਂ।
ਦੇ ਦਿਓ। ਹਾਂਜੀ ਹਾਂਜੀ, ਆਹ ਲਓ, ਆਹ ਲਓ, ਪ੍ਰਸ਼ਾਦ ਲੈ ਲਓ।
ਇੱਕ ਨੂੰ ਦੇਣੇ ਹੁੰਦੇ ਸਾਰਿਆਂ ਨੂੰ
ਹਾਂ, ਉਹੀ ਇੱਕ ਨੂੰ ਦਿੰਦੇ ਆ ਤੇ ਫਿਰ ਸਾਰੇ ਛੇੜ ਪੈ ਜਾਂਦੀ ਨਾ।
ਆਓ ਸਰਦਾਰ ਸਾਹਿਬ,
ਨਹੀਂ, ਸ਼ੁਕਰੀਆ।
ਸਰਦਾਰ ਸਾਹਿਬ ਬੈਠੋ।
ਨਹੀਂ ਨਹੀਂ, ਉਹ ਨਹੀਂ, ਖਰਾਬ ਆ ਗਲੇ, ਨਹੀਂ ਛਕਣਾ।
ਗੁੜ ਵਾਲੇ, ਖੋਏ ਵਾਲੇ, ਸਰਦਾਰ ਵੇ ਜ਼ਿਆਦਾ ਬੱਬਰ ਸ਼ੇਰ।
ਸ਼ੁਕਰੀਆ।
ਥੋੜਾ ਹੌਲੀ।
ਫਲੂਦਾ ਤੁਸੀਂ ਪੀਣਾ ਫਿਰ?
ਹੈਂ, ਫਲੂਦਾ ਨਹੀਂ, ਗਲੇ ਜੇ ਹੋ ਜਾਣੇ ਆ ਫਲੂ।
ਅੱਛਾ, ਚੱਲੀਏ ਫਿਰ। ਹੈਂ,
ਦੇਖ ਲੈਂਦੇ ਇੱਥੇ।
ਉਹ ਜਿਹੜਾ ਬਾਜ਼ਾਰ ਹੈ ਉਂਝ ਉਹਨੂੰ ਵੇਖ ਲੈਣੇ ਖਾ ਕੇ।
ਆਹ ਮਾੜਾ ਜਿਹਾ ਹੀ ਦੇਖਣਾ ਆ ਰਿਹਾ।
ਇਹ ਬਾਜ਼ਾਰ ਇੱਥੇ ਲਾਈ ਖੜੇ ਭੈਣ ਜੀ, ਆ ਜੇ ਬਾਜ਼ਾਰ ਆਓ।
ਹਾਂਜੀ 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 ਹਾਂਜੀ,
ਇੱਥੇ ਲਾ ਜ਼ਰਾ
ਆਹੀ ਹੈ।
ਲਾਣੀ ਤਸਵੀਰ।
ਹਾਂਜੀ ਹਾਂਜੀ।
Kasur ਦੇ ਬਾਜ਼ਾਰ ਦੇ ਵਿੱਚ ਅਸੀਂ ਆ ਗਏ। ਪਿਛਲੀ ਵਾਰ ਵੀ ਇਸੇ ਦਰਵਾਜ਼ੇ ਤੋਂ ਲੰਘ ਕੇ ਆਏ ਸੀਗੇ ਤੇ ਇਹਦੇ 'ਚ ਹੀ ਉਦੋਂ ਜੁੱਤੀਆਂ ਚੈੱਕ ਕੀਤੀਆਂ ਸੀ, ਦੇਖੀਆਂ ਸੀਗੀਆਂ, ਤੇ ਇਹਦੇ 'ਚ ਹੀ ਅਸੀਂ ਅੰਦਰਸੇ ਖਾਦੇ ਸੀਗੇ।
ਹਾਂਜੀ, ਪੰਜਾਬੀ ਜੁੱਤੀਆਂ ਵਾਲੀ ਦੁਕਾਨ ਤੇ ਗਏ ਸੀ। ਹੋਰ ਵੀ ਹੈਗੀਆਂ ਦੁਕਾਨਾਂ ਕਾਫੀ, ਕੱਪੜਿਆਂ ਦੀਆਂ ਵੀ ਆ, ਭਾਂਡਿਆਂ ਦੀਆਂ ਵੀ ਆ, ਪੰਜਾਬੀ ਜੁੱਤੀਆਂ ਦੀਆਂ, ਖਾਣ ਪੀਣ ਦੀਆਂ,
ਹਾਂ ਬਿਲਕੁਲ। ਆਹੋ, ਅਮਾਰ ਆ ਜਾ, ਮੋਹਰੇ ਆ ਜਾ।
ਹਰ ਤਰ੍ਹਾਂ ਦੀ ਦੁਕਾਨ ਹੈਗੀ ਆ।
ਹਾਂ, ਤੇ ਉਹ ਉੱਥੇ ਇੱਕ ਦੁਕਾਨ ਆ ਜਿੱਥੋਂ ਆਪਾਂ ਉਦੋਂ ਖਾ ਕੇ ਗਏ ਸੀ, ਪਰ ਇਸ ਵਾਰ ਨਾ ਗੁਰੇਜ਼ ਕਰਨਾ।
ਹਾਂਜੀ,
ਪਿਛਲੀ ਵਾਰ ਮੈਂ ਉਦੋਂ ਹੈਗੀ ਗਰਮੀ ਸੀ ਤੇ ਉਦੋਂ ਠੰਡਾ ਜ਼ਿਆਦਾ ਖਾਧਾ ਗਿਆ। ਐਤਕੀ ਹੁਣ ਹੈਗੀ ਠੰਡ ਆ, ਉਹ ਫੇਰ ਤੱਤਾ ਠੰਡਾ ਕੰਮ ਨਾ ਹੋ ਜਾਵੇ, ਪੁੱਠਾ ਕੰਮ ਨਾ ਹੋ ਜਾਵੇ, ਤਾਂ ਕਰਕੇ ਬੜੇ ਗੁਰੇਜ਼ ਦੇ ਨਾਲ ਮੈਂ ਖਾ ਰਿਹਾ।
ਆ ਦੇਖੋ, ਆ ਐਵੇਂ ਦੀਆਂ ਇਹਨਾਂ ਕੋ ਉਹ ਕੀ ਕਹਿ ਦਈਏ ਆਪਾਂ ਉਹਨਾਂ ਨੂੰ, ਖਾਣ ਵਾਲੇ।
ਹਾਂਜੀ, ਅੰਦਰਸੇ ਤੇ ਫਲੂਦਾ ਇਹਨਾਂ 'ਚ ਪਾ ਕੇ ਜਾਂਦਾ।
ਹਾਂਜੀ,
ਬਾਬਾ ਜੀ ਕਿਵੇਂ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ? ਅੱਛਾ, ਆਹ ਜਿਹੜੇ ਮਟਕੇ ਹੁੰਦੇ ਆ, ਇਹ ਕਾਹਦੇ ਲਈ ਵਰਤਦੇ ਹੋ ਤੁਸੀਂ?
ਇਹ ਫਲੂਦੇ ਵਾਸਤੇ।
ਪੈਕਿੰਗ ਵਾਸਤੇ।
ਅੱਛਾ, ਘਰੇ ਜਦੋਂ ਕਿਸੇ ਨੇ ਲੈ ਕੇ ਜਾਣਾ, ਠੀਕ ਆ, ਉਦੋਂ ਇਹਨਾਂ 'ਚ ਪਾ ਕੇ ਭੇਜਦੇ ਹੋ। ਸਹੀ ਆ ਜੀ, ਠੀਕ ਆ। ਜਦੋਂ ਇੱਥੇ ਖਾਂਦੇ ਬੰਦੇ ਉਦੋਂ ਪਲੇਟ 'ਚ ਪਾ ਕੇ ਦਿੰਦੇ ਹੋ?
ਪਿਆਲੇ 'ਚ।
ਪਿਆਲੇ 'ਚ। ਤੇ ਤੁਹਾਡੀ ਦੁਕਾਨ ਕਿੰਨੀ ਪੁਰਾਣੀ ਹੈ ਇਹ?
ਤੇ ਸਾਡੀ ਬੇਸਿਕਲੀ ਇਹ 14 ਅਗਸਤ ਨੂੰ ਸ਼ੁਰੂ ਹੋਈ।
ਅੱਛਾ
ਸਾਡੀ ਇਸ ਤੋਂ ਪਹਿਲੇ ਜਿਹੜੀ ਪਹਿਲੀ ਦੁਕਾਨ ਸੀ, ਤਕਰੀਬਨ 120 ਸਾਲ ਹੋ ਪੁਰਾਣੀ ਸੀ ਜੀ।
ਜੀ, ਉਹ ਤੁਹਾਡੇ ਬਜ਼ੁਰਗਾਂ ਦੀ ਸੀ ਮਤਲਬ। ਠੀਕ ਹੈ ਜੀ, ਸਹੀ ਹੈ ਜੀ। ਮਤਲਬ ਅੰਦਰਸੇ ਤੇ
ਫਿਲਹਾਲ ਮਦਰਸੇ, ਮੱਛੀ, ਫਲੂਦਾ।
ਫਲੂਦਾ, ਠੀਕ ਹੈ ਜੀ।
Kasur ਦੀ ਖਾਸ
Kasur ਦਾ, ਹਾਂ, Kasur ਦੀ ਮੱਛੀ ਵੀ ਬੜੀ ਮਸ਼ਹੂਰ ਆ। ਆਹ ਮੱਛੀ ਫਰਾਈ ਹੋਣ ਡਈ ਇੱਧਰ। ਮੱਛੀ ਦੇ ਸ਼ੌਕੀਨ ਇੱਥੇ Kasur ਆ ਕੇ ਮੱਛੀ ਦਾ ਸਵਾਦ ਵੀ ਲੈ ਸਕਦੇ ਆ। ਠੀਕ ਆ ਬਾਬਾ ਜੀ, ਮਿਹਰਬਾਨੀ, ਸ਼ੁਕਰੀਆ ਜੀ।
ਤੁਹਾਡੀ ਕੀ ਖਿਦਮਤ ਕਰੀਏ?
ਬਸ ਸ਼ੁਕਰੀਆ, ਅਸੀਂ ਬਸ ਵੇਖਣ ਹੀ ਆਏ ਸੀਗੇ ਅੱਜ। ਮਿਹਰਬਾਨੀ।
ਉਧਰ ਆਪਣੇ ਉਧਰ ਸਰਦਾਰ ਉਹਨਾਂ ਭਾਈ ਉਹਨਾਂ ਦੀ ਦੁਕਾਨ ਹੈ, ਉਧਰ ਹੈ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ, ਠੀਕ ਹੋ?
ਸ਼ੁਕਰ ਹੈ।
ਹੋਰ ਜਵਾਨ ਕਿਵੇਂ ਆ? ਠੀਕ ਹੈ, ਵਧੀਆ।
ਸ਼ੁਕਰ ਹੈ। और
ਕਿੱਥੋਂ ਦੇ ਰਹਿਣ ਵਾਲੇ ਹੋ ਭਾਜੀ?
इधर Kasur है।
Kasur ਦੇ ਹੀ ਰਹਿਣ ਵਾਲੇ ਹੋ? ਸ਼ੁਰੂ ਤੋਂ ਇੱਥੇ ਹੀ ਰਹਿ ਰਹੇ ਹੋ?
नहीं, शुरू से उधर, ये हमने इधर रहना है Kasur में।
ਹਾਂ, ਅੱਛਾ, ਠੀਕ ਆ।
जी।
ਤੇ ਇਹ ਦੁਕਾਨ ਕਦੋਂ ਤੋਂ ਆਪਣੀ?
ये किराए पे।
ਕਿਰਾਏ ਤੇ। ਕਦੋਂ ਤੋਂ ਆ ਇੱਥੇ ਤੁਸੀਂ?
ये तकरीबन 4-5 साल हो गए।
4-5 ਸਾਲ। ਵਧੀਆ, ਰੋਜ਼ੀ ਰੋਟੀ ਚੰਗੀ ਚੱਲਦੀ ਹੈ?
शुक्र है, शुक्र है, अल्लाह मालिक है, शुक्र है। और
ਚਲੋ ਚੰਗੀ।
ਹੋਰ ਵੀ ਹੈਗੇ ਇੱਥੇ ਸਿੱਖ ਪਰਿਵਾਰ Kasur ਚ?
आ गया है।
ਅੱਛਾ ਅੱਛਾ,
ਮਤਲਬ ਦੁਕਾਨਦਾਰੀ ਕਰਦੇ ਆ।
दुकानदारी कर।
ਤੇ ਜਿਹੜੇ ਸਿੱਖ ਨੇ ਉਹ ਜ਼ਿਆਦਾਤਰ ਕਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਕੋਲ?
उनका ये कॉस्मेटिक का हिकमत का।
ਮਨਿਆਰੀ ਦਾ ਹਨਾ?
हाँ, मनियारी, मनियारी कपड़े, मनियारी और हिकमत।
ਮਨਿਆਰੀ ਵਾਲਾ, ਠੀਕ ਹੈ। ਅੱਛਾ
ਠੀਕ ਹੈ।
हिकमत, हाँ।
ਅੱਛਾ ਜੀ।
ਤੇ ਜਿਹੜੇ ਆਪਣੇ ਸਿੱਖ ਬੱਚੇ ਨੇ ਇਹ ਕਿੱਥੇ ਪੜ੍ਹਦੇ ਨੇ?
वो ननकाना साहब है।
ਨਨਕਾਣਾ ਸਾਹਿਬ। ਉੱਦਾਂ ਆਮ ਸਕੂਲਾਂ 'ਚ ਇੱਥੋਂ ਵਾਲਿਆਂ 'ਚ ਹੀ ਚੱਲ ਜਾਂਦੇ ਹੋਣੇ ਨਾ ਇਹ, ਪਰ ਗੁਰਮੁਖੀ ਸਿੱਖਣ ਲਈ ਉੱਥੇ ਜਾਣਾ ਪੈਂਦਾ।
हाँ।
ਹਾਂਜੀ,
ਠੀਕ ਹੈ। ਤੇ ਇਹ ਬੇਟਾ ਤੁਹਾਡਾ?
जी, बेटा है।
ਠੀਕ ਹੈ। ਇਹ ਗੁਰਮੁਖੀ ਸਿੱਖਦਾ, ਸਿੱਖੀ ਇਹਨੇ?
सीखिए, थोड़ा बहुत सीखिए, अभी स्कूल पढ़ता है।
ਅੱਛਾ, ਠੀਕ ਹੈ। ਪੁੱਤਰ, ਕੀ ਨਾਮ ਹੈ ਤੇਰਾ?
ਜਸਰਾਜ ਸਿੰਘ।
ਜਸਰਾਜ। ਤੇ ਗੁਰਮੁਖੀ ਆਉਂਦੀ ਹੈ? ਉਹ 35 ਆ ਗਈ ਤੁਹਾਨੂੰ ਪੂਰੀ? ਊੜਾ ਐੜਾ ਆਉਂਦਾ?
ਹਾਂਜੀ।
ਠੀਕ ਹੈ। ਤੇ ਪਾਠ ਕੰਠ ਹੋਇਆ ਕੋਈ?
ਪਾਠ।
ਹਾਂਜੀ।
नहीं।
ਅੱਛਾ, ਹਾਲੇ ਮਤਲਬ ਸ਼ੁਰੂਆਤ ਹੋਣੀ ਆ ਨਾ ਇਹਨਾਂ ਦੀ।
आप किधर से? आप किधर से?
ਜਲੰਧਰ ਤੋਂ,
ਜਲੰਧਰ ਤੋਂ। ਹਾਂ,
ਪੰਜਾਬ, ਉਹ ਦੂਸਰੇ ਚੜ੍ਹਦੇ ਪੰਜਾਬੋਂ।
पंजाब।
ਹਾਂਜੀ।
और बैठो कोई शाह।
ਬਸ ਸ਼ੁਕਰੀਆ ਭਾਜੀ, ਧੰਨਵਾਦ।
ਸ਼ੁਕਰੀਆ ਬਸ।
ਅਸੀਂ ਤੁਹਾਨੂੰ ਵੇਖਿਆ, ਅਸੀਂ ਕਿਹਾ ਚੱਲ।
इधर हमारा घर भी है, इधर ही है, आप हमारे साथ जाओ इधर घर में।
ਨਹੀਂ ਸ਼ੁਕਰੀਆ, ਹੁਣ ਅਸੀਂ ਵਾਪਸ ਮੁੜਨਾ ਹੈ।
हाँ, किधर?
ਹਾਂਜੀ, ਲਾਹੌਰ,
जलंधर।
ਨਹੀਂ, ਲਾਹੌਰ ਚੱਲੇ ਆ।
ਲਾਹੌਰ।
इधर हमारा घर भी है, शुक्र फैमिली भी है।
ਜੀ ਜੀ ਜੀ।
आज हमारे साथ इधर रुक जाओ।
ਨਹੀਂ ਨਹੀਂ, ਕੋਈ ਨਾ, ਫੇਰ ਆਵਾਂਗੇ, ਫੇਰ ਰੁਕਾਂਗੇ।
ਸ਼ੁਕਰੀਆ ਸ਼ੁਕਰੀਆ, ਮਿਹਰਬਾਨੀ।
और की खिदमत करा दूँ?
ਬਸ ਧੰਨਵਾਦ, ਤੁਹਾਨੂੰ ਮਿਲ ਲਿਆ ਇੰਨਾ ਹੀ ਬਹੁਤ ਆ। ਠੀਕ ਹੈ ਭਾਜੀ, ਚੱਲੀਏ ਜੀ ਫਿਰ ਵਾਪਸ ਆਪਾਂ।
ਹਾਂਜੀ ਹਾਂਜੀ, ਚੱਲਦੇ ਹਾਂ।
ਰਾਣਾ ਸਾਹਿਬ ਵੇਟ ਕਰ ਰਹੇ ਉਧਰ, ਕਿਉਂਕਿ ਛੇਤੀ ਲਾਹੌਰ ਪਹੁੰਚਣਾ ਅਸੀਂ ਅੱਜ ਤੇ ਹਨੇਰਾ ਹੋ ਰਿਹਾ ਵਾ, ਤਾਂ ਕਰਕੇ ਵਾਪਸੀ ਕਰੀਏ ਛੇਤੀ।
ਹਾਂਜੀ। ਸਾਡੀ ਪਿਛਲੀ ਵੀਡੀਓ 'ਚ ਜਾ ਕੇ ਅੱਗੇ ਤੱਕ ਲਾਹੌਰ ਦਾ, Kasur ਦਾ ਬਾਜ਼ਾਰ ਵੇਖ ਸਕਦੇ ਜਿਨ੍ਹਾਂ ਨੇ ਵੇਖਣਾ ਹੈ।
ਹਾਂ, ਤੁਸੀਂ ਸਰਚ ਕਰ ਲਿਓ Turna couple ਇਨ Kasur, ਉਹ ਤੁਹਾਨੂੰ ਪਿਛਲੇ ਸਾਲ ਵਾਲਾ ਇਹ ਪੂਰਾ ਬਾਜ਼ਾਰ ਆਪਾਂ ਐਕਸਪਲੋਰ ਕੀਤਾ ਹੈ।
ਹਾਂਜੀ, ਕਿਉਂਕਿ ਉਹ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਸੀਗਾ।
ਹਾਂਜੀ,
ਉਹਦੇ 'ਚ ਵੇਖ ਸਕਦੇ ਹੋ ਜਾ ਕੇ, ਹਰ ਚੀਜ਼ ਮਿਲ ਜਾਏਗੀ ਇਸ ਬਾਜ਼ਾਰ 'ਚੋਂ।
ਬਿਲਕੁਲ। ਰਾਣਾ ਸਾਹਿਬ ਮੈਨੂੰ ਲੱਗਦਾ ਉਸੇ ਰਿਸ਼ਕੇ ਵਾਲੇ ਨੂੰ ਰੋਕ ਕੇ ਨਾ ਖੜੇ ਹੋਣ, ਰਿਕਸ਼ੇ ਵਾਲੇ ਨੂੰ।
ਰਿਕਸ਼ੇ ਵਾਲਾ ਹੁਣ ਤੁਸੀਂ ਗਲਤੀ ਸ਼ਬਦ ਫੜ ਲਿਆ ਆ।
ਰਿਸ਼ਕਾ ਮੂੰਹ ਤੇ ਚੜ ਗਿਆ ਇੱਥੋਂ ਸੁਣ ਸੁਣ ਕੇ।
ਚਲੋ ਜੀ,
ਕਿੱਦਾਂ ਰਿਕਸ਼ੇ ਵਾਲਾ ਖੜਾ ਆਪਣਾ ਆ ਰੋਕਿਆ ਪਿਆ? ਆ ਜਾਓ।
ਇਹ ਵਾਲਾ ਅਗਲਾ
ਨਹੀਂ ਨਹੀਂ, ਉਹ ਜਿਹੜਾ ਬਾਜ਼ਾਰ 'ਚ ਯਾਰ ਰਸ਼ ਹੀ ਬਹੁਤ ਆ ਇੱਥੇ, ਪਤਾ ਨਹੀਂ ਕੀ ਗੱਲ ਹੈ।
ਬਹੁਤ ਜ਼ਿਆਦਾ ਰਸ਼ ਹੈ।
ਹਾਂ,
ਮੈਂ ਕਹਿੰਦੀ ਕਹਿਰ ਹੀ ਹੋਇਆ ਪਿਆ।
ਕਈ ਥਾਵਾਂ ਤੇ ਇਹ ਹਾਲ ਆ ਵੀ ਤਿਲ ਸੁੱਟਣ ਲਈ ਥਾਂ ਹੈ ਨਹੀਂਗੀ।
ਆਹ ਦੇਖੋ ਮੂੰਗਫਲੀ ਆ ਗਈ ਇੱਧਰ ਵੀ।
ਮੂੰਗਫਲੀ ਆ ਗਈ ਇੱਥੇ ਵੀ। ਵੈਸੇ ਆ ਹੈ ਵੀ ਡਰਾਈ ਫਰੂਟ ਵਾਲੀ ਦੁਕਾਨ ਹੀ ਆ।
ਹਾਂ, ਉਹ ਖਜੂਰਾਂ ਵੀ ਪਈਆਂ।
ਹਾਂਜੀ, ਸਾਰਾ ਕੁਝ ਉਹ ਹੈਗਾ
ਟ੍ਰੈਫਿਕ ਹੀ ਇੰਨਾ ਦੇਖੋ, ਵਨ ਵੇ ਤਾਂ ਹੀ ਉਹਨਾਂ ਨੇ ਕੀਤਾ ਹੈ ਇੰਨਾ ਰਸ਼ ਕਰਕੇ ਹੀ।
ਜੀ। ਟ੍ਰੈਫਿਕ ਬਹੁਤ ਜ਼ਿਆਦਾ ਇਸੇ ਕਰਕੇ।
ਹਾਂਜੀ,
ਆਹ ਰਿਕਸ਼ੇ ਵਾਲੇ ਨੇ ਵੀ ਧੱਕੇ ਨਾਲ ਬੰਦੇ ਬਿਠਾਏ ਪਏ ਆ, ਆਪਦੇ ਪਿੱਛੇ ਇੱਕ ਬਿਠਾਇਆ ਵਾ। ਧੱਕਾ ਕੀਤਾ ਪਿਆ ਤੂੰ ਬਾਹਲਾ।
ਬਾਜ਼ਾਰ ਨਾ ਐਵੇਂ ਭਰੇ ਹੁੰਦੇ ਹਮੇਸ਼ਾ।
ਹਾਂਜੀ
ਅੱਜ ਵੈਸੇ ਵੀ ਸ਼ਨੀਵਾਰ ਹੈ ਨਾ, ਸ਼ਨੀਚਰਵਾਰ ਦਾ ਕਰਕੇ ਵੀ ਥੋੜਾ ਰਸ਼ ਜ਼ਿਆਦਾ ਆ।
ਹਾਂਜੀ, ਕਿਉਂਕਿ ਕੱਲ ਨੂੰ ਕਈ ਬਾਜ਼ਾਰ ਬੰਦ ਰਹਿਣੇ ਆ
ਹਾਂ, ਇਸ ਕਰਕੇ ਜਿਨ੍ਹਾਂ ਨੇ ਕੋਈ ਚੀਜ਼ਾਂ ਖਰੀਦਣੀਆਂ ਉਹ ਅੱਜ ਹੀ ਫਿਰ ਲੱਗੇ ਹੋਏ ਆ।
ਜੀ।
ਤੇ ਹੁਣ ਆਪਾਂ ਉਧਰ ਵਾਪਸ ਗੱਡੀ ਵੱਲ ਹੀ ਚੱਲੇ ਆ ਜਿੱਥੇ ਗੱਡੀ ਖੜੀ ਕਰਕੇ ਆਏ ਸੀ।
ਇੱਥੇ ਕਾ ਕੇ ਸਾਹ ਜਿਹਾ ਆਇਆ।
ਹਾਂਜੀ ਹਾਂਜੀ, ਡਬਲ ਰੋਡ ਹੋ ਗਈ ਨਾ ਤਾਂ ਕਰਕੇ।
ਹਾਂ, ਨਹੀਂ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਆ।
ਉੱਥੇ ਸਿੰਗਲ ਸੀਗਾ ਬਾਜ਼ਾਰ ਦੇ ਵਿੱਚ।
ਹੁਣ ਆਪਾਂ ਆ ਜਿਹੜਾ ਚੌਂਕ ਘੁੰਮਿਆ, ਇਹ ਰੇਲਵੇ ਸਟੇਸ਼ਨ ਦੇ ਨੇੜਲਾ ਹੈ। ਤੇ ਰਾਣਾ ਸਾਹਿਬ ਨੇ ਫਿਰ ਆ ਵੀਰ ਨੂੰ ਕਹਿਤਾ ਸੀ ਵੀ ਇੱਥੇ ਮਾੜਾ ਜਿਹਾ ਲਿਆ ਹੀ ਸਟੇਸ਼ਨ ਵੇਖਣਾ। ਆਹ ਦੇਖੋ ਕਿੰਨਾ ਪੁਰਾਣਾ ਸਟੇਸ਼ਨ ਆ,
ਪੁਰਾਣੀ ਇਮਾਰਤ ਲੱਗ ਰਹੀ ਹੈ ਵੀ ਕਾਫੀ।
ਬਿਲਕੁਲ ਅੰਗਰੇਜ਼ਾਂ ਦੀ ਹੀ ਬਣਾਈ ਹੋਈ ਹੈ ਇਮਾਰਤ ਇਹ।
Booking office.
Station ਦੇ ਪਲੇਟਫਾਰਮ ਵੱਲ ਜਾ ਰਹੇ ਹਾਂ। ਆਹ ਬੁਕਿੰਗ ਆਫਿਸ ਹੈ। ਇੱਥੋਂ ਵੀ ਆਪਣੇ ਉਹ ਸਾਂਝੇ ਪੰਜਾਬ ਦੇ ਬਜ਼ੁਰਗ ਆਉਂਦੇ ਜਾਂਦੇ ਰਹੇ ਹੋਣੇ ਆ, ਹਨਾ।
ਹਾਂਜੀ,
Kasur ਜੰਕਸ਼ਨ ਆ ਇਹ। ਤੇ ਰੇਲਵੇ ਟਰੈਕ ਇੱਕ ਆ ਉਰਲੇ ਬੰਨੇ ਆ ਪਟੜੀ ਤੇ ਇੱਕ ਉਹ ਪਰੇ ਆ। ਵੈਸੇ ਉਹ ਪਰਲੇ ਪਾਸੇ ਵੀ ਹੈਗੀਆਂ ਕਈ ਲਾਈਨਾਂ ਕਾਫੀ।
ਔਰ ਇੱਧਰੋਂ ਵੇਖੋ ਕਿੰਨਾ ਆਪਣੇ ਇਹ ਹੁੰਦਾ, ਇਹਨਾਂ ਨੂੰ ਲਾਲ ਰੰਗ ਕੀਤਾ ਤਕਰੀਬਨ, ਇੱਥੇ ਸਫੈਦ ਆ।
ਹਾਂਜੀ, ਹੈ ਕਾਫੀ ਪੁਰਾਣਾ ਹੀ ਲੱਗ ਰਿਹਾ।
ਸਟੇਸ਼ਨ ਤੋਂ ਨਿਕਲ ਆਏ ਅਸੀਂ ਤੇ ਗੱਡੀ ਜਿੱਥੇ ਪਾਰਕ ਕੀਤੀ ਉਧਰ ਨੂੰ ਜਾ ਰਹੇ ਹਾਂ। ਕਿੰਨੂ ਦਾ ਆਪਣੇ ਵੀ ਚੰਗਾ ਸੀਜ਼ਨ ਚੱਲ ਪੈਂਦਾ ਅੱਜ ਕੱਲ੍ਹ ਨਾ, ਇੱਥੇ ਵੀ ਚੰਗੇ ਆਏ ਹੋਏ ਆ, ਪਰ ਇੱਥੇ ਆ ਦੇਖੋ ਰੋਹ ਵੀ ਚੰਗੀ ਆ।
ਇੱਧਰ ਵੀ ਆ ਗਿਆ ਕਿੰਨੂ ਹੀ। ਸਟਰੀਟ ਫੂਡ ਜਿੰਨਾ ਆਪਣੇ ਉਧਰ ਓਨਾ ਹੀ ਇੱਧਰ ਹੈ, ਬਰਾਬਰ ਹੀ ਹੈ।
ਹਾਂ, ਸਟਰੀਟ ਫੂਡ 'ਚ ਕੋਈ ਤੋੜ ਨਹੀਂ ਹੈਗਾ ਆਪਣੇ ਇਹਨੇ ਦੋਵਾਂ ਮੁਲਕਾਂ ਦਾ।
ਸਹੀ ਗੱਲ ਹੈ। ਹਾਂਜੀ, ਹੋਰ ਥਾਵਾਂ ਤੇ ਨਹੀਂ ਮਿਲਦਾ।
ਹੈ ਰਾਣਾ ਸਾਹਿਬ, ਅਸੀਂ ਕਹਿ ਰਹੇ ਹਾਂ ਵੀ ਪਾਕਿਸਤਾਨ ਦੇ ਵਿੱਚ ਵੀ ਤੇ ਉਧਰ ਇੰਡੀਅਨ ਪੰਜਾਬ ਦੇ ਵਿੱਚ ਵੀ ਆ ਜਿਹੜਾ ਆਪਣੇ ਗਲੀਆਂ 'ਚੋਂ ਖਾਣ ਪੀਣ ਵਾਲਾ ਸਮਾਨ ਮਿਲ ਜਾਂਦਾ ਨਾ, ਉਹ ਵਧੀਆ ਵੀ ਆ ਤੇ ਉਹ ਹੈ ਵੀ ਇੱਕੋ ਜਿਹਾ ਆਪਣੇ, ਸੇਮ ਚੀਜ਼ ਆ।
ਉਹ ਬੜਾ ਵਧੀਆ। ਹਾਂਜੀ, ਸੇਮ ਹਾਂ
ਮਤਲਬ ਇੱਥੋਂ ਦੇ ਬਾਜ਼ਾਰਾਂ ਦੇ ਵਿੱਚ ਵੀ ਸੇਮ ਇਦਾਂ ਹੀ ਆ ਤੇ ਉੱਥੇ ਸਾਡੇ ਤਾਂ ਹੈ ਹੀ ਆਹੀ ਦੇ
ਬਿਲਕੁਲ। ਜਿਹੜੇ ਭਰਾ ਉਧਰੋਂ ਆਉਂਦੇ ਨੇ, ਉਹ ਦੱਸਦੇ ਨੇ, ਉਹਨਾਂ ਨੇ ਕੋਈ ਫਰਕ ਨਹੀਂ ਲੱਗਦਾ ਸਾਨੂੰ ਕਿ ਇੰਡੀਆ ਚੋਂ ਤੇ ਪਾਕਿਸਤਾਨ ਚੋਂ, ਚੜ੍ਹਦੇ ਵੱਲੋਂ ਤੇ ਲਹਿੰਦੇ ਵੱਲੋਂ ਬਿਲਕੁਲ ਕੋਈ ਫਰਕ ਨਹੀਂ।
ਜੀ, ਕਿਉਂਕਿ ਪੰਜਾਬ ਆ ਨਾ ਸਾਰਾ, ਪੰਜਾਬ ਤੇ ਪੰਜਾਬ ਹੀ ਆ, ਇੱਕੋ ਜਿਹਾ ਮਹਾਂਦਰਾ।
ਬਿਲਕੁਲ, ਪੰਜਾਬ ਇੱਕ ਹੀ ਹੈ।
ਬਿਲਕੁਲ
ਅਸੀਂ ਇੱਕ ਹਾਂ, ਸਾਰੇ ਲੋਕ ਸਾਡੇ ਭਰਾ ਸਾਰੇ ਇੱਕ ਆ।
ਜੀ। ਆ ਜਾਓ ਜੀ, ਗੱਡੀ ਚੈੱਕ ਕਰੋ, ਸਹੀ ਸਲਾਮਤ ਖੜੀ ਆ ਆਪਣੀ।
ਬਣਾ ਰਹੇ ਜੇ ਵਲੋਗ?
ਲਓ ਜੀ, ਆਪਾਂ ਆ ਗਏ ਸੀਗੇ ਵਾਪਸ ਲਾਹੌਰ ਤੇ ਸੰਮੀ ਜੱਟ ਨੂੰ ਮਿਲੋ।
ਸਲਾਮ ਅਲੈਕੁਮ।
ਤੇ ਇੱਧਰ ਵਿਕਾਸ ਭਾਜੀ ਦੇ ਗੈਸਟ ਆਏ ਆ ਕੈਨੇਡਾ ਤੋਂ ਤੇ ਵਿਕਾਸ ਭਾਜੀ ਨੇ ਵੀ ਜੁਆਇਨ ਕਰ ਲਿਆ ਹੁਣ ਆਪਾਂ ਨੂੰ। ਉਧਰ ਪ੍ਰਗਟ ਭਾਜੀ ਬੈਠੇ ਆ, ਬਾਕੀ ਆਪਣੇ ਸਾਰੇ ਬੰਦੇ, ਅਲੀ by.
ਹੈ bro, My brother Paras from
ਹਾਂ,
ਲਿਆ।
Canada.
ਇਹ ਖੁੱਲ ਗਿਆ ਅੱਜ ਬਾਈ, ਹੈ ਨਾ?
Yes,
ਕੱਲ ਥੋੜਾ ਜਿਹਾ ਸੰਗਾਊ ਸੀਗਾ।
ਹਾਂ, ਯੈਸ।
ਸਹੀ ਹੈ। ਤੇ ਇੱਧਰ ਭਾਜੀ,
ਇਹ ਭਾਈ, ਅਸੀਂ ਤਬਾਕ ਦੇ ਹੋਸਟ ਹੈਗੇ ਆ, ਸਾਰਿਆਂ ਨੂੰ ਚੰਗਾ ਸੁਆਦੀ ਖਾਣਾ ਖਵਾਈਦਾ।
ਹਾਂ, ਇਹ ਤਬਾਕ ਦੇ ਕਰਤਾ ਧਰਤਾ ਨੇ।
ਇਹ ਆਪਣਾ ਦੇਸੀ ਵੀਰ ਆ ਜੀ, ਇਹ ਆਪਾਂ ਨੂੰ ਦੇਸੀ ਦੇਸੀ ਖਾਣੇ ਖਵਾਉਂਦਾ ਜਦੋਂ ਇੱਥੇ ਆਈਦਾ, ਸਬਜ਼ੀਆਂ। ਇਹ ਜਿਹੜੇ ਵੈਜੀਟੇਰੀਅਨ ਹੋਣ ਆਪਣੇ ਵੀਰ, ਉਹਨਾਂ ਨੂੰ ਇੱਥੇ ਲੈ ਕੇ ਆਈਦਾ ਵਾ।
ਸਹੀ ਹੈ।
ਹਰੀਆਂ ਮਿਰਚਾਂ
ਵੈਜੀਟੇਰੀਅਨ ਉਹੀ ਹੁੰਦੇ ਨਾ ਚਿਕਨ ਤੋਂ ਬਗੈਰ ਵਾਲੇ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਆ ਵੀ ਭਾਈ ਦਿੰਦਾ ਸਾਰਿਆਂ ਨੂੰ ਹਰੀਆਂ ਮਿਰਚਾਂ।
ਕੀ ਮਿਰਚ?
ਇਹਨੂੰ ਦਿੱਤੀ ਤਾਂ ਕਿ ਗੱਡੀ ਸਹੀ ਚਲਾਵੇ, ਐਕਟਿਵ ਰਵੇ।
ਆ ਸਹੀ ਹੈ। ਇਰਫਾਨ ਬਾਈ ਨੰਬਰ ਲਾ ਗਿਆ ਇਹ।
ਕੋਈ ਗੱਲ ਨਹੀਂ, ਇਹ ਲਾਉਂਦੇ ਰਹਿੰਦਾ ਭਾਈ।
ਆਹ ਕੰਨਾਂ ਤੇ ਵੱਜੀ, ਕੰਨਾਂ ਤੇ।
ਇਰਫਾਨ ਬਾਈ ਦਾ ਮੂੰਹ ਇਦਾਂ ਵਾ ਜਿਵੇਂ ਇਰਫਾਨ ਬਾਈ ਦਾ ਮੂੰਹ ਇਦਾਂ ਜਿਵੇਂ ਵਿਰਾਟ ਕੋਹਲੀ ਦੀ ਤਨਖਾਹ ਮਰੀ ਹੁੰਦੀ।
ਆਹ ਦੇਖੋ, ਬੰਦਾ ਲੱਗਦਾ ਨਾ ਵਿਰਾਟ ਕੋਹਲੀ ਦੀ ਫਸਟ ਕਾਪੀ। ਨਹੀਂ, ਹੱਸਦੇ ਬਾਈ ਨੂੰ ਵਿਰਾਟ ਕੋਹਲੀ ਕਹਿ ਕੇ ਛੇੜਦੇ ਆ ਸਾਰੇ ਜਾਣੇ ਇੱਥੇ। ਡਿਨਰ ਤੋਂ ਬਾਅਦ ਆਪਾਂ ਮੁੜ ਆਏ ਆ ਵਾਪਸ ਰੈਣ ਬਸੇਰੇ ਤੇ, ਤੇ ਹੁਣ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਆ। ਕੱਲ ਨੂੰ ਮਿਲਦੇ ਆ। Keep watching Walk with Turna.